ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 25 ਗਾਵਾਂ ਵਿਕਾਊ, 25 ਗਾਵਾਂ ਵਿਕਾਊ। ਹਾਂਜੀ, HF Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 25 ਗਾਵਾਂ ਵਿਕਾਊ। ਹਾਂਜੀ ਵੀਰੇ, ਮੇਰਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਜੀ। ਪਿੰਡ Chhiniwal Kalan ਗਾ ਵੀਰੇ, ਜਿਹੜਾ ਫਾਰਮ ਆ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰ ਜੀ ਆਪਣਾ ਫਾਰਮ ਹੈਗਾਗਾ। ਜ਼ਿਲ੍ਹਾ ਆਪਣਾ ਵੀਰੇ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ ਤਾਂ ਸਾਡੀ ਵੀਰ ਦੀ ਲੋਕੇਸ਼ਨ ਆਟੋਮੈਟਿਕ ਆ ਜੂਗੀ। ਉਹ ਲੋਕੇਸ਼ਨ ਤੇ ਟੱਚ ਕਰਕੇ ਆ ਜਾਏ ਵੀਰੇ, ਉਹ ਆਟੋਮੈਟਿਕ ਖੁੱਲ ਜਾਂਦੀ, ਉਹ ਸਿੱਧੀ ਫਾਰਮ ਤੇ ਲੈ ਕੇ ਆਊਗੀ। ਜਿਹੜੀਆਂ ਵੀਰੇ ਆਪਾਂ ਲਾਟ ਕੱਢਣਾਗਾ, ਇਹਦੇ ਵਿੱਚ 25 ਗਾਵਾਂ ਵੀਰੇ ਆਪਣੇ ਕੋਲ ਵਿਕਰੀ ਲਈ ਹਾਜ਼ਰ ਨੇ, ਜਿਹਦੇ ਵਿੱਚ ਕੋਈ 8-9 ਨਗ ਤਾਜ਼ੇ ਸੂਏ ਆ ਤੇ 16-17 ਵੈੜਾਂ ਵੀਰੇ ਸੂਣ ਵਾਲੀਆਂ ਹੈਗੀਆਂ ਤਕਰੀਬਨ 5-4 ਦਿਨ ਦੇ ਵਿੱਚ। ਤੋਕੜ ਵੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਵੱਛੀਆਂ ਵੀਰ ਫੋਨ ਨਾ ਲਾਵੇ, ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ। ਤਰੀਕ ਵੀਰੇ ਦੀ ਨੋਟ ਕਰ ਲਓ, 25 ਤਰੀਕ। ਜਿਹੜੇ ਆਪਾਂ ਵੀਡੀਓ ਪਾਉਣੇ 23 ਤਰੀਕ ਨੂੰ ਸ਼ਾਮੀ ਪਾਉਣੇ ਆ ਵੀਰੇ, ਇਹ 24 ਤਰੀਕ ਨੂੰ ਕੱਲ ਨੂੰ ਮਾਲ ਇਹ ਰੈਸਟ ਕਰੂਗਾ। ਕਰਮ ਵਾਲੀਆਂ ਪ੍ਰਮਾਤਮਾ ਦੀ ਕਿਰਪਾ ਸਦਕਾ ਕੱਲ ਨੂੰ ਇਹ ਪਰੀਆਂ ਰੈਸਟ ਕਰਨਗੀਆਂ ਵੀਰੇ। ਤੇ 25 ਤਰੀਕ, 25 ਤਰੀਕ 7ਵਾਂ ਮਹੀਨਾ 2024 ਵੀਰੇ, ਦਿਨ ਵੀਰਵਾਰ ਬਣਦਾਗਾ, ਯਾਨੀ ਕਿ ਪਰਸੋਂ ਨੂੰ। ਉਹਦੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ, ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ ਨੇੜੇ ਨੂੰ ਹੋ ਜਾਓ, ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ। ਤੇ ਜਿਹੜਾ ਵੀਰੇ ਆਪਣਾ ਰੇਟ ਆ ਇਹਦਾ ਲਾਟ ਦਾ 50,000 ਤੋਂ ਸ਼ੁਰੂ ਹੋਊਗਾ, 50 ਤੋਂ ਸ਼ੁਰੂ ਹੋਊਗਾ, 50, 55, 60, 65, ਇਸ ਤਰ੍ਹਾਂ ਕਰਦਾ ਕਰਦਾ ਐਂਡ ਵਾਲਾ ਰੇਟ ਵੀਰੇ ਆਪਣਾ 90,000 ਹੋਊਗਾ। ਨਾ ਸਾਰੇ ਸੌਦੇ 90 ਵਾਲਾ, ਨਾ ਸਾਰੇ ਸੌਦੇ ਵੀਰੇ ਆਪਣੇ 50 ਵਾਲੇ ਆ, ਯਾਨੀ 50 ਤੋਂ ਸ਼ੁਰੂ ਹੋਊਗਾ। ਜਿਹੜੇ ਵੀਰਾਂ ਨੇ ਆਪਣੇ ਫਾਰਮ ਤੇ ਆਉਣਾ, ਇੱਕ ਦਿਨ ਦਾ ਬਾਹਰੋਂ ਵੀਰੇ ਰੇਟ ਪਤਾ ਕਰ ਲਓ। ਸਾਡੇ ਫਾਰਮ ਤੇ ਆਵੋਗੇ, 10 ਤੋਂ 15,000 ਦਾ ਵੀਰੇ ਕੱਲੀ ਕੱਲੀ ਗਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ ਦੇਖਣ ਨੂੰ, ਰੇਟ ਘੱਟ ਮਿਲੂ, ਕਿਉਂਕਿ ਵੀਰ ਜੀ ਆਪਣਾ ਥੋਕ ਦਾ ਕੰਮ ਹੈਗਾਗਾ। ਲਿਆਓ ਵੀਰੇ, ਤੋਰੀ ਚਲੋ ਨਾਲ ਦੀਆਂ, ਸਰਪੰਚ ਸਾਹਿਬ ਲਿਆਓ। ਇਹ ਵੀਰੇ ਦੂਜਾ ਸੂਆ ਸੂੰਦੀ ਆ, ਸਾਹੀਵਾਲ ਤੇ ਜਰਸੀ ਦੇ ਵਿੱਚ ਕ੍ਰਾਸ ਆ ਤੇ ਵੱਡੇ ਕੱਦ ਵੇਲ ਦੇ ਵਿੱਚ ਹੈਗੀ ਆ ਵੀਰੇ। ਥਣ ਲੇਵੇ ਦਾ ਬਿਲਕੁਲ ਗੁੱਲਿਆ ਥਣ ਲੱਗਿਆ ਕਰਮ ਵਾਲੀ ਨੂੰ ਤੇ ਸੂਣ ਨੂੰ ਇੱਕ ਹਫ਼ਤਾ ਲੈ ਜੂ ਵੀਰੇ। ਜਿਹੜਾ ਵੀਰ ਮਰਜ਼ੀ ਲੈ ਜੇ ਵੀਰ ਜੀ, ਇਹ ਕਰਮ ਵਾਲੀ 20 ਤੋਂ ਪਾਰ ਕਰ ਜੂ ਜੀ, ਇਹ 20 ਤੋਂ ਪਾਰ ਕਰ ਜੂ ਵੀਰੇ, ਜਿਹੜਾ ਵੀਰ ਮਰਜ਼ੀ ਲੈ ਜੇ ਇਹਨੂੰ। ਤੇ ਵੇਖੋ ਵੀਰੇ, ਇਹਦੀ ਸੈਨਿਕ ਦੇਖੋ ਵੈੜ ਦੀ, ਤੇ ਥਣ ਲੇਵੇ ਵਾਲੇ ਪਾਸੋਂ ਤਾਂ ਵੀਰ ਜੀ ਅੰਤ ਹੀ ਕੋਈ ਨਹੀਂ ਕਰਮ ਵਾਲੀ ਦਾ। ਥੱਲੇ ਵੀ ਦੇਸੀ ਮਖਿਆਲ ਲਾ ਦੂ। ਬਾਕੀ ਵੀਰੇ ਖੁੱਲੀ ਹੈਗੀ ਆ ਬਾਡੀ ਦੀ, ਵੱਡੀ ਵੈੜ ਹੈਗੀ ਆ ਕਰਮ ਵਾਲੀ ਤੇ ਦੁੱਧ ਵਾਲੇ ਪੱਖ ਤੋਂ ਸੋਹਣੀ ਰਹੂਗੀ। ਉਦੋਂ ਅੱਗੇ ਆ ਗਈ, ਤੋਰੋ ਜੀ। ਇਹ ਵੀਰੇ ਐਰਸਰ ਦੇ ਵਿੱਚ ਕ੍ਰਾਸ ਪੈਂਦੀ ਆ, ਦੂਜਾ ਸੂਆ ਸੂੰਦੀ ਆ ਕਰਮ ਵਾਲੀ। ਬਿਲਕੁਲ ਵੀਰੇ ਘਰੂ ਵੀਰ ਤੋਂ ਲਈ ਆ ਇਹ, ਥੋੜਾ ਵੀਰ ਮਾਂ ਜਾਨੀ ਮੁਲਾਜ਼ਮ ਵੀਰ ਸੀਗਾ ਉਹ। ਤੇ ਸੂਆ ਵੀਰੇ ਦੂਜਾ ਸੂੰਦੀ ਆ, ਥੋੜੀ ਧਲਿਆਰੇ ਦੀ ਔਲ ਕਰਦੀ, ਇਸ ਕਰਕੇ ਸੰਗਲ ਨਾਲ ਤੋਰੀ ਆ ਇਹ। ਤੇ ਦੂਜਾ ਸੂਆ ਸੂੰਦੀ ਆ, ਸੂਣ ਨੂੰ ਵੀਰੇ 5-4 ਦਿਨ ਲਊਗੀ। ਐਰਸਰ ਦੇ ਵਿੱਚ ਕ੍ਰਾਸ ਪੈਂਦੀ ਆ। ਠੰਡੀ ਸੀਲ ਦਾ ਵੀਰੇ ਅੰਤ ਕੋਈ ਨਹੀਂ, ਚਾਹੇ ਦੁੰਨੇ ਪਾਸੇ ਬਹਿ ਕੇ ਚੋ ਲਿਓ। ਅਸਲ ਗਊ ਮਾਤਾ ਵੀਰੇ, ਅਸਲ ਗਊ ਮਾਤਾ ਕਰਮ ਵਾਲੀਆਂ ਤਾਂ ਪਰੀਆਂ ਵੀਰੇ ਸ਼ਿੰਗਾਰ ਦਿੰਦੀਆਂ। ਇਹ ਤਾਂ ਵੀਰੇ ਥੋੜਾ ਜਿਹਾ ਜਾਣੀ ਦੀ ਧਲਿਆਰੇ ਦੀ ਔਲ ਕਰਦੀ ਆ। ਸੂਆ ਦੂਜਾ ਸੂੰਦੀ ਆ ਵੀਰ ਜੀ, ਸੂਆ ਦੂਜਾ ਸੂੰਦੀ ਆ ਤੇ ਦੁੱਧ ਵਾਲੇ ਪੱਖ ਤੋਂ ਵੀਰੇ 20 ਕਿਲੋ ਤੋਂ ਬਾਹਰ ਰਹੂਗੀ। ਬਾਕੀ ਵੀਰ ਜੀ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ, ਉੱਪਰ 7 ਪਈ, ਥੱਲੇ ਗੱਦਾ ਲੱਗਿਆ ਹੋਊਗਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ ਤੇ ਵੀਰੇ ਪੇਮੈਂਟ ਚੱਕੀ ਜਾਂਦੀ ਆ। ਗੂਗਲ ਪੇ ਵਗੈਰਾ ਸਾਰਾ ਕੁਝ ਚੱਲਦਾ। ਕੱਲਾ ਵੀਰੇ ਆਪਾਂ ਚੈੱਕ ਨਹੀਂ ਲੈਂਦੇ। ਕਿਸੇ ਵੀਰ ਕੋਲੇ ਪੰਜ ਚਾਰ ਘੱਟ ਵੱਧ ਉਹ ਵੀ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ, ਘਬਰਾਉਣ ਦੀ ਲੋੜ ਨਹੀਂ ਹੈਗੀ ਵੀਰੇ। ਉਦੋਂ ਅੱਗੇ ਤੋਰੋ ਜੀ। ਇਹ ਵੀਰ ਜੀ ਆਪਣੀ ਜਿਹੜੀ ਬੱਸੀ ਹੈਗੀ ਆ, ਪਲੂਣ ਬੱਸੀ ਆ। ਚੌਕ ਦੇ ਦੰਦ ਵੀਰੇ ਨੇ ਚੱਕ ਲਏ ਆ। ਕੈਮਰਾਮੈਨ ਵੀਰ ਨੂੰ ਬੇਨਤੀ ਕਰਦਾ, ਲੇਵੇ ਤੇ ਮਾਰ ਦਿਓ ਵੀਰੇ। ਥੱਲਿਓਂ ਲੇਵਾ ਦੇਖੋ ਵੀਰੇ, ਦੇਸੀ ਮਖਿਆਲ ਲਾ ਦੂ ਕਰਮ ਵਾਲੀ। ਲੇਵੇ ਦੀ ਇੰਨੀ ਕੁ ਸੁੱਚੀ ਆ ਵੀਰੇ, ਗੱਲਾਂ ਹੀ ਛੱਡ ਦਿਓ। ਬਿਲਕੁਲ ਫਿਟਨੈਸ ਲੇਵੇ ਦੀ ਹੈਗੀ ਆ ਵੀਰੇ ਕਰਮ ਵਾਲੀ। ਥਣ ਥੂਣ ਕੋਈ ਅੰਤ ਨਹੀਂ, ਪਲੂਣ ਬੱਸੀ ਆ ਵੀਰੇ, ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ। ਬਾਕੀ ਜਿਹੜਾ ਵੀਰ ਆਪਣੀਆਂ ਵੀਡੀਓ ਦੇਖਦਾ ਵੀਰੇ, ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਵੀਰੇ ਤੁਸੀਂ ਆ ਕੇ ਇੱਥੇ ਜਾਨੀ ਚੈੱਕ ਕਰ ਸਕਦੇ ਹੋ ਵੀ ਜਿਹੜੀ ਗੱਲ ਕਹੀ ਉਹ ਹੈ ਕਿ ਵਾਕਈ ਉਹ ਬੋਲਣ ਵਾਲੀਆਂ ਗੱਲਾਂ ਨੇ। ਬਾਕੀ ਵੀਰੇ ਮੇਰੇ ਬੋਲਣ ਨਾਲ ਨਹੀਂ ਗੱਲ ਬਣਨੀ, ਤੁਸੀਂ ਸਾਡੇ ਫਾਰਮ ਤੇ ਆਵੋਗੇ, ਤੁਹਾਨੂੰ ਰਿਜ਼ਲਟ ਮਿਲੂਗਾ। ਤੁਸੀਂ ਵੀਰੇ ਸਾਡੇ ਫਾਰਮ ਤੇ ਨਾ ਇੱਕ ਦਿਨ ਬਾਹਰੋਂ ਦਾ ਰੇਟ ਪਤਾ ਕਰ ਲਓ। ਕੱਲੀ ਕੱਲੀ ਗਾਂ ਦੇ ਵਿੱਚ 10 ਤੋਂ 15,000 ਵੀਰੇ ਤੁਹਾਨੂੰ ਰੇਟ ਘੱਟ ਮਿਲੂਗਾ, ਕਿਉਂਕਿ ਆਪਣਾ ਵੀਰੇ ਥੋਕ ਦਾ ਕੰਮ ਹੈਗਾ। ਮਹੀਨੇ ਦੀ ਆਪਾਂ 250 ਤੋਂ 300 ਕਰਮ ਵਾਲੀ ਇਹ ਵੇਚਣੀ ਹੁੰਦੀ ਆ। ਲਓ ਬੇਟਾ ਤੋਰੋ, ਮੇਰਾ ਬੇਟਾ ਜਰਾ ਤੋਰ ਦਿਓ ਥੋੜਾ ਜਿਹਾ, ਵਿਚਾਰੇ ਕੰਮ ਵਾਲੇ ਬੰਦਿਆਂ ਨੂੰ ਵੀ ਔਖਾ ਹੋ ਪਿਆ, ਕਿਉਂ ਗਰਮੀ ਵੀਰੇ ਥੋੜੀ ਜ਼ਿਆਦਾ ਹੈਗੀ ਆ ਤੇ ਹੈ ਵਾਸੇ 20 ਕੁ ਦਿਨ ਦਾ ਵੀਰੇ ਮੌਸਮ। ਚਲੋ ਪ੍ਰਮਾਤਮਾ ਦਾ ਜੋ ਵੀ ਹੈਗਾ, ਸਾਰਾ ਕੰਮ ਮੌਸਮ ਦਾ ਪ੍ਰਮਾਤਮਾ ਦੇ ਬਣਾਏ ਆ ਨਾ, ਤੇ ਮੀਂਹ ਮੂੰਹ ਪੈ ਜੂ ਵੀਰੇ, ਹੋ ਜੂ ਮੌਸਮ ਸਹੀ ਕਰਮ ਵਾਲੀਆਂ ਲਈ। ਤੇ ਦੇਖੋ ਵੀਰ ਜੀ, ਦੂਜਾ ਸੂਆ ਸੂੰਦੀ ਆ ਕਰਮ ਵਾਲੀ ਗਊ ਮਾਤਾ। ਅਸਲ ਗਾਂ ਦਾ ਪੁੱਤ ਆ ਵੀਰੇ ਜਿਹਨੂੰ ਕਹਿੰਦੇ ਆ। ਥਣ ਵਾਲੇ ਪਾਸਿਓਂ, ਲੇਵੇ ਵਾਲੇ ਪਾਸਿਓਂ ਵੀਰੇ, ਥੱਲੇ ਬਿਲਕੁਲ ਲੇਵੇ ਦੀ ਪੰਡ ਲਾਈ ਫਿਰਦੀ ਆ। ਜਿੱਦਾਂ ਕਹਿੰਦੇ ਹੁੰਦੇ ਆ ਵੀਡੀਓ ਤੇ ਵੀ ਜਿੱਡੀ ਆਪ ਓਡਾ ਲੇਵਾ, ਇਹ ਉਹ ਵੈੜ ਆ ਵੀਰੇ, ਇਹ ਉਹ ਆ ਗਈ। ਜਿਹੜਾ ਮਰਜ਼ੀ ਵੀਰ ਲੈ ਜੇ ਵੀਰੇ ਸਾਡੇ ਫਾਰਮ ਤੇ ਸੂਪੀ, ਅਸੀਂ ਇਹਦਾ ਕਰਮ ਵਾਲੀ ਦਾ 25 ਕਿਲੋ ਦੁੱਧ ਚੋਲਾਂਗੇ ਵੀਰੇ। ਬਾਕੀ ਜਿਹੜਾ ਵੀਰ ਲੈ ਗਿਆ ਉਹਦੀ ਗਾਂ ਸੇਵਾ ਦਾ ਹੁੰਦਾ ਆ। ਜਿਹੜੀ ਸੂਈ ਵੀ ਵੈੜ ਹੁੰਦੀ ਆ ਵੀਰੇ, ਜਿੰਨਾ ਉਹਦੇ ਥੱਲੇ ਦੁੱਧ ਹੋਊਗਾ ਅਸੀਂ ਵੀਰ ਨੂੰ ਉਹਦਾ ਉਨਾ ਦੱਸਾਂਗੇ। ਬਾਕੀ ਲੈ ਤੋਰੋ ਸਰਪੰਚ ਸਾਹਿਬ, ਤੋਰੀ ਚਲੋ, ਥੋੜਾ ਜਲਦੀ ਤੋਰ ਦਿਓ, ਵੀਡੀਓ ਲੰਮੀ ਬਣ ਜਾਂਦੀ ਆ। ਇਹ ਵੀਰੇ ਵੱਡੇ ਕੱਦ ਦੇ ਵਿੱਚ ਕ੍ਰਾਸ ਵੈੜ ਆ ਗਈ, ਗਰਮੀਆਂ ਦਾ ਤੋਹਫਾ ਆ ਗਿਆ ਵੀਰੇ। ਸੂਣ ਨੂੰ ਤਾਂ ਇੱਕ ਹਫਤਾ ਲੈ ਜੂ, ਪਰ ਥੱਲੇ ਵੀਰੇ ਦੇਖੋ ਜਮਾ ਜਾਣੀ ਦੀ ਜਦੋਂ ਬਣੀ ਨਾ ਥੱਲੇ ਵੀਰੇ ਜਾਣੀ ਦੀ ਮਖਿਆਲ ਹੀ ਲਾ ਦੂ ਦੇਸੀ ਇਹ। ਦੇਖੋ ਮਿਲਕ ਵੇਨ ਵੀਰੇ ਲੇਵੇ ਤੇ ਦੇਖ ਸਕਦੇ ਹੋ, ਠੰਡੀ ਸੀਲ ਦਾ ਕੋਈ ਅੰਤ ਨਹੀਂ ਕਰਮ ਵਾਲੀ ਦਾ। ਬਾਕੀ ਕੱਲੀ ਕੱਲੀ ਵੈੜ ਦੇਖ ਲਿਓ ਵੀਰੇ, ਥਣ ਵਾਲੇ ਪੱਖ ਤੋਂ, ਲੇਵੇ ਵਾਲੇ ਪੱਖ ਤੋਂ ਵੀਰੇ। ਬਾਕੀ ਵੀਰੇ ਸਾਰਾ ਇੱਕ ਯਾਰ ਵੱਡਾ ਸਾਈਜ਼ ਹੈਗਾ ਕਰਮ ਵਾਲੀਆਂ। ਤੇ ਰੇਟ ਵੀਰੇ ਬਹੁਤ ਖਿੱਚਤਾ, ਕਿਉਂਕਿ ਗਰਮੀ ਦੀ ਰੁੱਤ ਆ, ਜ਼ਿਆਦੇ ਮਿਹਨਤ ਨਾਲ ਲਈਆਂ ਹੋਈਆਂ ਵੀਰੇ। ਰੇਟ ਬਾਹਲਾ ਨਜਾਇਜ਼ ਸੋਚ ਸਮਝ ਕੇ ਲਾਇਆ ਹੋਇਆ। ਲਿਆਓ ਬੇਟਾ, ਕੱਢੀ ਚਲੋ ਨਾਲ ਦੀ ਨਾਲ।
ਵੀਰੇ ਕ੍ਰਾਸ ਬੱਸੀ ਆ, ਜਿਵੇਂ ਤਕਰੀਬਨ ਇੱਕ ਯਾਰ ਆਪਣੇ ਕੋਲ 16 ਵਹਿੜਾਂ ਦਾ ਵੀਰੇ ਬਾਇਓ ਡਾਟਾ ਮੂਹਰੋਂ ਲਿਖਤੀ ਰੂਪ ਦੇ ਵਿੱਚ ਮਿਲਿਆ ਹੈਗਾ। ਜਿਹੜਾ ਫਾਰਮਾਂ ਤੋਂ ਮਾਲ ਲੈਂਦੇ ਆ ਵੀਰੇ, ਉਹ ਆਪਾਂ ਨੂੰ ਲਿਖਤੀ ਰੂਪ ਦੇ ਵਿੱਚ ਮਿਲ ਜਾਂਦਾ, ਕਿਉਂਕਿ ਵੀਰੇ ਉਹ ਫਿਰ ਆਪਾਂ ਅੱਗੇ ਲਿਖਤੀ ਰੂਪ ਦੇ ਵਿੱਚ ਦਿੰਨੇ ਆ, ਉਦਾਂ ਬੋਲਣ ਵਾਲਾ ਨਹੀਂ ਆਪਾਂ ਕਹਿੰਦੇ। ਇਹ ਬੱਸੀ ਵੀ ਵੀਰੇ ਫਾਰਮ ਚੋਂ ਆਈ ਆ ਤੇ ਕਰਮ ਵਾਲੀ ਕੱਚੀ ਤਾਂ ਹੈਗੀ ਆ ਵੀਰੇ 8 ਤੋਂ 9 ਦਿਨ ਦੀ, ਪਰ ਜਦੋਂ ਵੀਰੇ ਬਣੂਗੀ ਥੱਲੇ ਦੇਖਿਓ, ਬਲ ਢਿੱਲਾਂ ਬਹੁਤ ਹੈਗੀਆਂ ਨੇ ਵੀਰੇ, ਕਿਉਂਕਿ ਇਹ ਪਹਿਲਾਂ ਬੱਸੀ ਦਾ ਲੇਵਾ ਗਵਾਹੀ ਭਰਦਾ, ਮੇਰੇ ਬੋਲਣ ਨਾਲ ਨਹੀਂ ਗੱਲ ਬਣਨੀਗੀ। ਕਿਉਂਕਿ ਵੀਰੇ ਜਦੋਂ ਤੁਸੀਂ ਇਹ ਗਊ ਮਾਤਾ ਲੈਂਦੇ ਆ, ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ। ਉਹ ਜੌਹਰੀ ਮੇਰੇ ਨਾਲ ਦੋ ਤਿੰਨ ਨਾਲ ਹੁੰਦੇ ਆ ਵੀਰੇ, ਉਹਨਾਂ ਨੇ ਬਹੁਤ ਕੁਝ ਦੇਖਣਾ ਹੁੰਦਾ, ਕੱਲਾ ਕੱਲਾ ਦਾ ਅੰਗ ਟੋਲ ਜਾਂਦੇ ਆ। ਇਹ ਕਰਮ ਵਾਲੀ ਨੂੰ ਇਹ ਸੋਚਦੇ ਵੀ ਕਾਇ ਮਿੰਟਾਂ 'ਚ ਵਿਕੂਗੀ। ਤੋਰੀ ਚਲੋ ਸਰਪੰਚ ਸਾਹਿਬ ਨਾਲ ਦੀ ਨਾਲ। ਮਿੰਟਾਂ 'ਚ ਵੀਰੇ ਉਹ ਵਿਕੂ ਜਿਹੜੀ ਆਪਣੀ ਭਾਅ ਸਿਰ ਲਈ ਵੀ ਆ, ਕੁਆਲਿਟੀ ਸਹੀ ਲਈ ਵੀ ਆ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ ਜੀ। ਤੁਹਾਡੀ ਕੁਆਲਿਟੀ ਸਹੀ ਆ ਤਾਂ ਵੀਰੇ ਰੇਟ ਜਾਇਜ਼ ਆ, ਉਹ ਚੀਜ਼ ਨੇ ਵਿਕਣਾ ਹੀ ਵਿਕਣਾ। ਉੱਥੇ ਫਿਰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਮੇਲੇ ਲੱਗਣੇ ਹੀ ਲੱਗਣੇ ਆ। ਜਿਹੜੀ ਵੀਰ ਜੀ ਗਊ ਮਾਤਾ ਦੂਜਾ ਸੂਆ ਸੂ ਰਹੀ ਆ ਜੀ, ਸੂਣ ਨੂੰ ਵੀਰੇ 5 ਤੋਂ 6 ਦਿਨ ਲਊਗੀ। ਜਿਹੜਾ ਵੀਰ ਮਰਜ਼ੀ ਸਾਡੇ ਨਾਲ ਸਾਈ ਲਾ ਸਕਦਾ। ਇਹਦਾ 25 ਲੀਟਰ ਦੁੱਧ ਵੀਰੇ ਆਪਾਂ ਡੱਬੇ ਮਾਰ ਕੇ ਤੋਲ ਕੇ ਦੇਵਾਂਗੇ ਵੀਰ ਨੂੰ। ਥਣ ਵਾਲੇ ਪੱਖ ਤੋਂ ਦੇਖ ਲਓ ਵੀਰੇ, ਬੱਸੀ ਦੇ ਅੱਖਰ ਬਾਹਲੇ ਨਜਾਇਜ਼ ਚੰਗੇ ਆ। ਉਦੋਂ ਅੱਗੇ ਆ ਜਾਓ ਵੀਰੇ, ਆਹ ਵਹਿੜ ਬਿਲਕੁਲ ਭਾਅ ਸਿਰ ਮਿਲੀ ਆ, ਭਾਅ ਸਿਰ ਦੇਵਾਂਗੇ ਬਿਲਕੁਲ ਵੀਰੇ। ਦੇਖੋ ਪਿੰਡਾ ਬਹੁਤ ਪਤਲਾ, ਕਾਗਜ਼ ਵਰਗਾ ਪਿੰਡਾ ਹੈਗਾ। ਸੂਣ ਨੂੰ ਕੱਚੀ ਕੱਚੀ ਹੈਗੀ ਆ ਹਫਤੇ ਦੀ। ਬਾਕੀ ਵੀਰੇ ਦੇਖੋ ਵੀਰੇ ਵਹਿੜਾਂ ਨੇ ਤਾਂ 2-4 ਦਿਨ ਚ ਹੀ ਬਣ ਜਾਣੀਆਂ ਕਰਮ ਵਾਲੀਆਂ। ਅੱਖਰ ਬਹੁਤ ਚੰਗੇ ਆ ਤੇ ਸੂਆ ਇਹ ਵੀ ਦੂਜਾ ਸੂੰਦੀ ਆ। ਉਹ ਨਹੀਂ ਗੱਲ ਵੀ ਆਪਾਂ ਪਹਿਲਾਂ ਕਹਿ ਦਈਏ, ਦੂਜਾ ਸੂੰਦੀ ਆ ਵੀਰੇ। ਤੇ ਦੁੱਧ ਵਾਲੇ ਪੱਖ ਚੋਂ ਜਾਣੀ ਦੀ ਚੰਗੀ ਰਹੂ। ਜੇ ਆਪਾਂ ਕਹਿੰਦੇ 20 ਦੇਊ, 20 ਤਾਂ ਨਹੀਂ ਦਿੰਦੀ ਵੀਰੇ, 17 18 ਤੇ ਬੜੀ ਆਰਾਮਦਾਰੀ ਨਾਲ ਪਹੁੰਚੂਗੀ। ਤੇ ਉਦੋਂ ਅੱਗੇ ਆ ਗਈ ਵੀਰੇ ਐਰਸ਼ਾਇਰ ਦਾ ਨਗੀਨਾ। ਇਹ ਵੀਰੇ ਸੂਆ ਦੂਜਾ ਸੂੰਦੀ ਆ, ਇਹਦੇ 31 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਤਕਰੀਬਨ 7 ਤੋਂ 8 ਦਿਨ ਵੀਰੇ ਬਾਕੀ ਆ ਇਹਦੇ ਹਜੇ ਕਰਮ ਵਾਲੀ ਦੇ। ਤੇ ਵੀਰ ਜੀ ਜਿਹੜਾ ਵੀਰ ਲੈ ਗਿਆ, ਇਹਦਾ ਵੀਰੇ ਦੁੱਧ ਦਾ ਜਾਣੀ ਦੀ ਬਹੁਤ ਬਾਇਓ ਡਾਟਾ ਵੀਰ ਦਾ ਦੱਸਿਆ ਵਾ, ਆਪਣੇ ਬਾਣੀ ਵਾਲੇ ਵੀਰ ਤੋਂ ਆਈ ਆ ਇਹ। ਇਹ ਬਾਣੀ ਵਾਲੇ ਵੀਰ ਤੋਂ ਆਈ ਆ ਵੀਰੇ, ਦੂਜਾ ਸੂਆ ਸੂੰਦੀ ਆ। ਸਾਡੇ ਨਾਲ ਇਹਦਾ ਕੋਈ ਵੀ ਵੀਰ ਸਾਈ ਲਾ ਸਕਦਾ ਵੀਰੇ, ਅਸੀਂ ਸੂਈ ਤੋਂ ਦੁੱਧ ਚਵਾ ਕੇ ਦੇ ਸਕਦੇ ਆ ਕਰਮ ਵਾਲੀ ਨੂੰ। ਸਾਡੇ ਫਾਰਮ ਤੇ ਵੀਰੇ ਸੂਪੀ ਕਰਮ ਵਾਲੀ, ਅਸੀਂ ਇਹਦਾ ਜਾਣੀ ਅੱਜ ਦੀ ਗਰਮੀ ਦੇ ਵਿੱਚ ਵੀਰੇ 28, 29, 30 ਕਿਲੋ ਦੁੱਧ ਮੰਨਦੇ ਆ। ਸਿਆਲ 'ਚ ਤਾਂ ਇਹੋ ਜੀ ਕਰਮ ਵਾਲੀ ਸੂਪੇ ਵੀਰੇ 35 ਤੋਂ ਪਾਰ ਜਾਂਦੀ ਆ, ਕਿਉਂਕਿ ਗਰਮੀ ਵੀਰੇ ਜ਼ਿਆਦੇ ਆ। ਪਰ ਐਰਸ਼ਾਇਰ ਥੋੜੀ ਜਿਹੀ ਗਰਮੀ ਘੱਟ ਮਨਾਉਂਦੀ ਆ। ਜਿਹੜਾ ਵੀਰ ਮਰਜ਼ੀ ਲੈ ਜਾਏ ਵੀਰੇ, ਭਾਅ ਸਿਰ ਆਈ ਆ, ਭਾਅ ਸਿਰ ਦੇਵਾਂਗੇ। ਤੇ ਪਰ ਦੁੱਧ ਵਾਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂ। ਤਕਰੀਬਨ ਬਾਇਓ ਡਾਟਾ ਵੀਰੇ ਸਾਰਿਆਂ ਦਾ ਹੈਗਾ, ਲਿਖਤੀ ਰੂਪ ਦੇ ਵਿੱਚ ਮਿਲਿਆ ਵਾ। 16 ਵਹਿੜਾਂ ਦਾ ਬਾਇਓ ਡਾਟਾ ਹੈਗਾ ਆਪਣੇ ਕੋਲ ਇੱਕ ਯਾਰ। ਤੋਰ ਬੇਟਾ ਤੋਰ ਇਹਨੂੰ। ਇਹ ਵੀਰੇ ਦੂਜਾ ਸੂਆ ਸੂੰਦੀ ਆ ਬੱਸੀ, ਮੂੰਹੋਂ ਛੇ ਦੰਦ ਆ ਜੀ, ਮੂੰਹੋਂ ਛੇ ਦੰਦ ਆ ਵੀਰ ਜੀ। ਤੇ ਬਰੀਡ ਦੇਖ ਲਓ ਵੀਰੇ ਕਰਮ ਵਾਲੀ ਦੀ, ਸੂਣ ਨੂੰ ਇਹ ਵੀ ਇੱਕ ਹਫਤਾ ਪਾ ਜੂ ਕਰਮ ਵਾਲੀ ਵੀਰੇ।
ਬੱਸੀ ਦੀ ਵੀਰ ਜੀ ਸੈਨਿਕ ਦੇਖ ਲਓ, ਆਂਤੀ ਕੋਈ ਨਹੀਂ, ਗੋਲ ਪਈ ਆੜ ਦੇ ਸਰਾਣੇ ਵਾਂਗੂ। ਲੇਵੇ ਤੇ ਨਾੜਾਂ ਦੇਖ ਲਓ ਵੀਰੇ, ਕਿਵੇਂ ਉਲਝੀਆਂ ਪਈਆਂ, ਜਿਵੇਂ ਗੱਠਿਆਂ ਵਾਲੀ ਪਨੀਰੀ ਉਲਝੀ ਪਈ ਆ ਟੋਕਰੇ 'ਚ, ਇਸ ਤਰ੍ਹਾਂ ਨਾੜਾਂ ਉਲਝੀਆਂ ਪਈਆਂ ਕਰਮ ਵਾਲੀ ਦੀਆਂ। ਤੇ ਅੱਖਰ ਬੜੇ ਚੰਗੇ ਹੈਗੇ ਆ ਵੀਰੇ, ਅਸਲ ਗਊ ਮਾਤਾ ਹੈਗੀ ਆ। ਬਾਕੀ ਮਾਲ ਤਕਰੀਬਨ ਜ਼ਿਆਦਾ ਕ੍ਰਾਸ ਚ ਹੈਗਾ ਵੀਰੇ, ਪੰਜ ਛੇ ਵਹਿੜਾਂ ਜ਼ਿਆਦਾ ਪਿਓਰ ਚ ਹੈਗੀਆਂ ਨੇ ਤੇ ਸੀਜ਼ਨ ਦੇ ਹਿਸਾਬ ਨਾਲ ਜ਼ਿਆਦਾ ਚੱਲਦੇ ਆ ਅਸੀਂ। ਲਿਆਓ ਸਰਪੰਚ ਸਾਹਿਬ, ਕੱਢੋ ਵੀਰ ਜੀ ਕਰਾਂ। ਇਹ ਵੀਰੇ ਦੂਜਾ ਸੂਆ ਸੂੰਦੀ ਆ ਗਊ ਮਾਤਾ, ਜਿਹੜੇ ਵੀਰ ਤੋਂ ਲਈ ਅੱਜ ਤੀਜੇ ਗੇੜੇ ਦੇ ਵਿੱਚ ਜਾ ਕੇ ਲਈ ਆ ਜੀ। ਤੇ ਬੱਚਾ ਇਹ ਅੱਜ ਰਾਤ ਨੂੰ ਧਰੂਗੀ, ਬੱਚਾ ਵੀਰੇ ਰਾਤ ਨੂੰ ਧਰੂਗੀ। ਥੱਲੇ ਦੇਸੀ ਮਖਿਆਲ ਲਾਈ ਫਿਰਦੀ ਆ ਕਰਮ ਵਾਲੀ। ਚਾਰ ਚੁਫੇਰੇ ਨੂੰ ਵੀਰੇ ਫੁੱਟ ਫੁੱਟ ਦਾ ਗੈਪ ਹੈ ਇਹਦਾ ਥਣਾਂ ਦਾ। ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਦੋ ਤਿੰਨ ਸਾਂਭਣ ਦੀ ਲੋੜ ਨਹੀਂ, ਕੱਲੀ ਨਜ਼ਾਰੇ ਲਿਆ ਦੂ ਦੁੱਧ ਵਾਲੇ ਪੱਖ ਤੋਂ। ਬਾਕੀ ਠੰਡੀ ਸੀਲ ਐਡੀ ਆ ਵੀਰੇ ਗਊ ਮਾਤਾ, ਅੰਤੀ ਕੋਈ ਨਹੀਂ ਕਰਮ ਵਾਲੀ ਦਾ। ਅਸਲ ਵੀਰੇ ਪਰੀਆਂ ਨੇ, ਇਸ ਤਰ੍ਹਾਂ ਦੀ ਆਪਾਂ ਪਰੀਆਂ ਵੀਰੇ ਸਾਂਭਾਂਗੇ ਤੇ ਆਪਾਂ ਨੂੰ ਇਹ ਰਜਾਉਂਦੀਆਂ ਨੇ। ਇਹ ਕਹਿੰਦੀਆਂ ਸਾਡੇ ਵਿੱਚ ਆਓ, ਸਾਡੇ ਵਿੱਚ। ਦੇਖੋ ਵੀਰੇ ਠੰਡੀ ਸੀਲ। ਇਹ ਕਹਿੰਦੀਆਂ ਸਾਡੇ ਵਿੱਚ ਆਓ, ਸਾਡੇ ਵਿੱਚ ਆਵੋਗੇ ਤੇ ਤੁਹਾਡਾ ਬਟੂਆ ਅਸੀਂ ਭਰਾਂਗੀਆਂ। ਜੇ ਵੀਰੇ ਆਪਾਂ ਨੂੰ ਬੰਨ੍ਹ ਕੇ ਬਾਤ ਨਹੀਂ ਪੁੱਛਣੀ, ਫਿਰ ਤਾਂ ਤੁਹਾਨੂੰ ਪਤਾ ਹੀ ਆ। ਪਰ ਕਦੇ ਵੀ ਵੀਰੇ ਤੁਸੀਂ ਇਹਨਾਂ ਦਾ ਕਿੱਤਾ ਕਰਨਾ ਗਊ ਮਾਤਾ ਦਾ, ਇਹ ਕਿੱਤਾ ਵੀਰੇ ਕਾਮਯਾਬ ਹੈਗਾਗਾ। ਇਹਦੇ ਵਿੱਚ ਆਪਣੀ ਸੁਬਾਹ ਸ਼ਾਮ ਜੇਬ ਗਰਮ ਹੁੰਦੀ ਆ, ਸੁਬਾਹ ਸ਼ਾਮ ਤਾਜ਼ੇ ਰੁਪਈਏ ਵੱਟੇ ਜਾਂਦੇ ਆ, ਕਿਉਂਕਿ ਦੁੱਧ ਦਾ ਵੀ ਵੀਰੇ ਰੇਟ ਚਲੋ ਸਹੀ ਹੈਗਾਗਾ। ਜਦੋਂ ਅੱਗੇ ਆਪਾਂ ਫਾਰਮ ਦਾ ਕੰਮ ਕਰਦੇ ਆ, ਬੱਸੀਆਂ ਪਾਲਦੇ ਦਾ ਵੀਰ ਫਿਰ ਉਦੋਂ ਅੱਗੇ ਪਹੁੰਚਦਾ। ਬਾਕੀ ਵੀਰੇ ਆਪਾਂ ਮਾੜੀ ਸੰਗਤ ਤੋਂ ਬਚਦੇ ਆ। ਆ ਮਾੜੀ ਖੜੀ ਕਰੋ ਸਰਪੰਚ ਸਾਹਿਬ ਇਹਨੂੰ ਕਰਮ ਵਾਲੀ ਨੂੰ, ਉਦੋਂ ਅੱਗੇ ਇਹਨੂੰ ਆ ਜਾਓ ਵੀਰੇ। ਇਹ ਵਾਲੀ ਵੀਰੇ ਤੀਜਾ ਸੂਆ ਸੂੰਦੀ ਆ, ਇਹ ਨਹੀਂ ਵੀ ਵਪਾਰੀਆਂ ਦੇ ਘਰੇ ਦੂਜਾ ਹੀ ਜੰਮਦੀ ਆ, ਪਰ ਭਾਅ ਸਿਰ ਬੱਝੀ ਆ, ਭਾਅ ਸਿਰ ਦੇ ਦਿਆਂਗੇ ਵੀਰੇ। ਭਾਅ ਵੀਰ ਜੀ ਇੱਕ ਇਹੋ ਜਿਹੇ ਕਮਾਲ ਦੇ ਲਾ ਦਿਆਂਗੇ, ਜਿਹੜਾ ਵੀਰ ਇੱਕ ਵਹਿੜ ਲੈਣ ਆਊਗਾ, ਉਹਦਾ ਇੱਥੇ ਆ ਕੇ ਮਨ ਬਦਲੂਗਾ, ਦੋ ਲੈ ਕੇ ਜਾਊਗਾ, ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਭਾਅ ਦੇਖ ਕੇ। ਇਹ ਵੀਰੇ ਦੂਜਾ ਸੂਆ ਸੂਈ ਆ ਤੇ ਸੂ ਤਾਂ ਮੇਰੇ ਹਿਸਾਬ ਨਾਲ 2 ਤੋਂ 3 ਦਿਨ ਪਹਿਲਾਂ ਪਈ ਗੱਡੀ 'ਚ ਪਾਉਣ ਨਾਲ, ਪਰ ਦੁੱਧ ਨੂੰ ਵੀਰੇ ਇੱਕ ਵਾਰ ਵੀ 20 ਦੇ ਲਵੇ ਹੋਊਗੀ ਕਰਮ ਵਾਲੀ ਇਹ। ਉਦੋਂ ਅੱਗੇ ਆ ਜਾਓ ਵੀਰੇ, ਜਰਸੀ ਦੇ ਵਿੱਚ ਪਈ ਆ ਪਲੂਣ ਬੱਸੀ। ਜਰਸੀ 'ਚ ਪਲੂਣ ਬੱਸੀ ਆ ਵੀਰੇ, ਸੂਣ ਦੇ ਵੀ 5 ਤੋਂ 6 ਦਿਨ ਆ ਜੂਗੀ, ਕਾਫੀ ਜਰਸੀ ਆ। ਤੇ ਉਦੋਂ ਅੱਗੇ ਆ ਗਈ ਵੀਰੇ ਕ੍ਰਾਸ ਵਹਿੜ ਵੱਡੀ, ਦੂਜਾ ਸੂਆ। ਠੰਡੀਆਂ ਇੰਨੀਆਂ ਕਾ ਵੀਰ ਜੀ, ਗੱਲਾਂ ਹੀ ਛੱਡ ਦਿਓ। ਦੇਖੋ, ਅਸੀਂ ਵਹਿੜ ਵੀਰੇ ਉਹ ਲੈਣੀ ਹੁੰਦੀ ਆ ਜਿਹੜੀ ਠੰਡੀ ਸੀਲ ਹੋਵੇ, ਕਿਉਂਕਿ ਸਾਡੇ ਕੋਲੇ ਘਰੂ ਵੀਰ ਜ਼ਿਆਦਾ ਗਾਹਕ ਲੱਗੇ ਹੋਏ ਆ। ਘਰੂ ਵੀਰ ਨੂੰ ਵੀਰੇ ਅਸੀਂ ਇੱਕ ਵਹਿੜ ਦੇ ਦਈਏ, ਇੱਕ ਵਹਿੜ ਦੇਣ ਦਾ ਸਾਡਾ ਸਿਸਟਮ ਨਹੀਂ ਹੁੰਦਾਗਾ। ਅਸੀਂ ਕਦੇ ਵੀ ਕਿਸੇ ਵੀਰ ਨੂੰ ਵਹਿੜ ਦਿੰਦੇ, ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ 21 ਕਰ ਲਓ ਵੀਰੇ। ਅਸੀਂ ਭਰਾ ਬਣਾ ਕੇ ਵੀਰੇ, ਗਾਹਕ ਬਣਾ ਕੇ ਮੋੜੀਦਾ, ਗਾਂ ਵੇਚਣ ਦਾ ਸਿਸਟਮ ਨਹੀਂ ਹੁੰਦਾ ਆਪਣਾ। ਉਦੋਂ ਅੱਗੇ ਆ ਜਾਓ ਵੀਰੇ, ਤੇ ਤਾਜੀ ਸੂਈ ਆ ਵੀਰੇ, ਅੱਜ ਸੁਬਾਹ ਸੂਈ ਆ, ਜੇਰ ਜੂਰ ਓਕੇ ਆ, ਬੱਸੀ ਨੂੰ ਜਨਮ ਦਿੱਤਾ ਵੀਰ ਜੀ। ਤੇ ਸੂਆ ਵੀਰੇ ਇਹ ਜਾਣੀ ਦੀ ਪਹਿਲੇ ਸੂਆ ਦੰਦਾਂ ਦੇ ਵਿੱਚ ਆ। ਉਦੋਂ ਅੱਗੇ ਆ ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ ਵੀਰੇ, ਬੱਸੀ ਨਿਖਰੂ ਚੰਗੀ। ਤੇ ਉਦੋਂ ਅੱਗੇ ਆ ਗਈ ਵੀਰੇ ਆਪਣੀ ਜਰਸੀ ਦੇ ਵਿੱਚ ਕ੍ਰਾਸ ਵਹਿੜ, 55,000 ਦੀ ਦੇ ਦਿਆਂਗੇ, 16 ਕਿਲੋ ਦੁੱਧ ਹੋਊਗਾ ਵੀਰੇ। ਉਦੋਂ ਅੱਗੇ ਆ ਵੀਰੇ, ਇਹਦੇ ਥੱਲੇ 20 ਦੇ ਲਵੇ ਹੋਊਗਾ, 18 19 ਤੋਂ ਬਾਹਰ ਆ, 20 ਦੇ ਲਵੇ ਹੋਊਗਾ। ਇਹ 62 ਦੀ ਦੇ ਦਿਆਂਗੇ, ਤਾਜ਼ੀਆਂ ਸੂਈਆਂ ਸਵਾਈਆਂ।
ਆ ਵੱਡੇ ਕੱਦ ਦੇ ਵਿੱਚ ਆ ਗਈ ਕ੍ਰਾਸ ਬੈੜ ਆ ਗਈ ਐ ਸਿਰ ਦਾ ਦੁੱਧ 24 ਤੋਂ 25 ਕਿਲੋ ਹੋਊਗਾ। ਪਰ ਇਹ ਬੈੜ ਵੀਰੇ ਹੋ ਸਕਦਾ ਆਪਾਂ ਲਾਟ ਨਾ ਵੇਚੀਏ। ਇਹਦੇ ਥੋੜੀ ਜਿਹੀ ਥਣ ਤੇ ਰਗੜ ਵੱਜ ਗਈ, ਉਦਾਂ ਕੋਈ ਗੱਲ ਨਹੀਂ, ਉਦਾਂ ਚੋਣ ਚਾਂ ਠੀਕ ਆ ਵੀਰੇ। ਆ ਦੇਖੋ ਚੋਣ ਠੀਕ ਆ ਦੇ, ਕੋਈ ਗੱਲ ਨਹੀਂ, ਥੋੜੀ ਜਿਹੀ ਉੱਤੇ ਰਗੜ ਲੱਗ ਗਈ, ਪਰ ਆਪਾਂ ਇਹ ਅਗਲੇ ਲਾਟ ਤੇ ਦੇਵਾਂਗੇ। ਚੋਣ ਦਾ ਵੀਰੇ ਕੋਈ ਪ੍ਰੋਬਲਮ ਨਹੀਂ ਆ, ਦੇਖੋ ਚੋਣ ਦੀ ਕੋਈ ਪ੍ਰੋਬਲਮ ਨਹੀਂ, ਕੋਈ ਦੁੱਖ ਨਹੀਂ ਮੰਨਦੀ, ਕਿਸੇ ਦੀ ਕੋਈ ਮੂਹਰੋਂ ਨਹੀਂ ਫੜੀ ਵੀ। ਦੇਖੋ ਬੱਸੀ ਨੂੰ ਜਨਮ ਦਿੱਤਾ ਵੀਰੇ, ਇੰਪੋਰਟਡ ਬੱਸੀ ਆ, ਦੇਖੋ ਕਰਮ ਵਾਲੀ ਕਿਆ ਬਾਤਾਂ ਹੀ ਆ, ਬਹੁਤ ਚੰਗੀ ਬੱਸੀ ਆ ਤੇ ਵੱਡੇ ਕੱਦ ਬੇਲ ਦੇ ਵਿੱਚ ਆ ਵੀਰੇ, ਬਲੈਰੋ ਜਾਊਗੀ। ਆਉਂਦੇ ਲਾਟ ਦੁੱਧ ਵੀ ਇਹਦਾ ਕਹਿੰਦੇ ਗਰਮੀ ਦਿੰਦੀ ਆ ਨਾ ਵੀਰੇ, 32 ਤੋਂ 33 ਕਿਲੋ ਮਿਣ ਕੇ ਦੇਵਾਂਗੇ ਕਰਮ ਵਾਲੀ ਦਾ। ਉਦੋਂ ਅੱਗੇ ਜੋ ਵੀਰੇ 48,000 ਦੀ ਦੇ ਦਿਆਂਗੇ, ਦੁੱਧ ਹੋਊਗਾ 14 ਕਿਲੋ। ਉਦੋਂ ਅੱਗੇ ਵੀਰੇ 45,000 ਦੀ ਦੇ ਦਿਆਂਗੇ, ਦੁੱਧ ਹੋਊਗਾ 13 ਕਿਲੋ ਇਸ ਵਕਤ, ਪਰ ਇਹ ਦੁੱਧ ਹੋਰ ਵਧਣਗੀਆਂ। ਚਾਰ ਵੈੜਾਂ ਵੀਰੇ ਹੋਰ ਆਉਣ ਵਾਲੀਆਂ ਨੇ, ਜਿਹਦੇ ਵਿੱਚ ਦੋ ਜਰਸੀ ਆ ਤੇ ਦੋ ਵੈੜਾਂ ਕ੍ਰਾਸ ਨੇ। ਉਦੋਂ ਕੱਲ ਨੂੰ ਵੀਰ ਕੋਈ ਨਾ ਆਵੇ, ਕੱਲ ਨੂੰ ਵੀਰੇ ਮਾਲ ਰੈਸਟ ਕਰੂ, ਮਗਰ ਗਰਾਊਂਡ 'ਚ ਲੱਗ ਜੂਗਾ ਫਾਰਮ 'ਚ, ਉਧਰ ਕਿਸੇ ਵੀਰ ਨੂੰ ਲਿਜਾਂਦੇ ਨਹੀਂਗੇ। ਕੋਈ ਵੀ ਵੀਰ ਖਾਲੀ ਮੁੜੂਗਾ ਉਹਦਾ ਕੋਈ ਫਿਰ ਫਾਇਦਾ ਨਹੀਂ ਵੀਰੇ। 25 ਤਰੀਕ ਨੂੰ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰਵਾਰ ਦਿਨ ਨੂੰ ਵੀਰੇ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ ਪਰੀਆਂ ਦੇ। ਐਂਡ ਤੇ ਗੱਲ ਲਾਜ਼ਮੀ ਬੋਲਦਾ, ਕਿਤੋਂ ਵੀ ਨਗ ਲੈਣਾ ਵੀਰੇ ਦੇਖ ਕੇ ਨਰਖ ਪਰਖਣਾ ਖਰੀਦੋ। ਇਹ ਸਾਹ ਵਾਲੀ ਚੀਜ਼ ਆ ਵੀਰੇ, ਲਾਂਭਾ ਕੋਈ ਨਹੀਂ ਹੁੰਦਾਗਾ। ਗੇਟੋਂ ਬਾਹਰ ਹੋ ਜਾਏਗਾ ਵੀਰੇ, ਲਾਂਭਾ ਕੋਈ ਨਹੀਂਗਾ। ਫਿਰ ਬਾਅਦ ਚੋਂ ਵੀਰ ਲਾਂਭਾ ਦਿੰਦਾ ਕਿ ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।